ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 9 ਨਗ ਵੱਛੀਆਂ ਦੇ ਲੈ ਕੇ ਆਂਦੇ ਆ ਜੀ, ਜਿਨ੍ਹਾਂ ਦੀ ਉਮਰ ਲਗਭਗ 4-5 ਮਹੀਨਿਆਂ ਤੋਂ ਸਟਾਰਟ ਹੋ ਜਾਂਦੀ ਹੈ ਤੇ AI ਦੇ ਕਾਬਲ ਹੀ ਆ ਜੀ। ਵਿੱਚੋਂ ਇੱਕ ਦੋਵਾਂ ਦੀ ਬਾਈ ਦੱਸਦਾ ਕਿ ਹੋਈ ਵੀ ਆ। ਬਾਕੀ ਦੀ ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹੈਗਾ ਗੁਰਜੀਵਨ ਸਿੰਘ ਜੀ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਵੀਰੇ।
ਮੋਬਾਈਲ ਨੰਬਰ ਜੀ?
8264818960 ਜੀ।
ਠੀਕ ਹੈ ਵੀਰੇ, ਅੱਜ ਕਿੰਨੇ ਨਗ ਆ ਜੀ?
ਹੈਗੇ ਆ ਵੀਰੇ 8-9 ਨਗ।
ਕਿੱਧਰੋਂ ਸ਼ੁਰੂ ਕਰਗੇ ਜੀ?
ਇੱਥੋਂ ਕਰ ਲੈਣੇ ਵੀਰੇ।
ਠੀਕ ਆ, ਡੱਬਾ ਪ੍ਰਿੰਟ ਚੈੱਕ ਕਰ ਸਕਦੇ ਹੋ। ਦੰਦੋਂ ਕਿਵੇਂ ਆ ਬਾਈ?
ਖੀਰਾ ਬੱਚਾ ਵੀਰੇ।
ਗਾਰੰਟੀ ਹੋਊਗੀ?
ਗਾਰੰਟੀ। ਆ ਵੀ ਖੀਰਾ ਬੱਚਾ ਤੇ ਆ ਵੀ ਖੀਰਾ ਬੱਚਾ।
ਇਹ ਆਪਾਂ ਬਾਅਦ ਚ ਡਿਟੇਲ ਲੈਣੇ ਆ। ਜਾਂ ਤਾਂ ਦੋ ਦੋ ਤੋਰ ਲਓ ਤੇ ਜਾਂ ਕੱਲੀ ਕੱਲੀ ਤੋਰ ਦਿਓ ਜੀ।
ਜੋੜਾ ਤੋਰ ਦਿੰਦੇ ਆ ਵੀਰੇ।
ਜੋੜਾ ਤੋਰ ਦਿਓ। ਇੱਕ HF ਦਾ ਤੋਹਫਾ ਆ ਗਿਆ, ਇੱਕ ਆ ਗਿਆ ਵੀਰੇ ਜਰਸੀ ਦਾ। ਦੰਦੋਂ ਜਿਹੜੀ ਗੱਲ ਕਹਿਤੀ ਬਾਈ ਉਹੀ ਹੋਊ, ਕੋਈ ਸੱਜਣ ਇੱਥੇ 100 ਕਿਲੋਮੀਟਰ ਤੋਂ ਚੱਲ ਕੇ ਆ ਜੇ।
ਯਾਰ ਵੀਰੇ ਕਿਹੜੀ ਗੱਲ ਯਾਰ ਵੀ ਆਪਾਂ ਕਿਹੜੀ ਗੱਲ ਕਵਾਂਗੇ ਬਰਾੜ ਵੀਰੇ, ਉਹੀ ਗੱਲ ਨਿਕਲੂਗੀ।
ਠੀਕ ਆ।
ਜੇ ਕੋਈ ਗਲਤ ਹੋਇਆ ਬੱਚੀ ਫ੍ਰੀ।
ਅੱਛਾ, ਬੱਚੀ ਫਰੀ। ਮੰਨ ਲਾ ਆਹ ਦੋਂਦੀ ਨਿਕਲ ਜੇ ਆਏ ਤੇ ਬੱਚੀ ਫਰੀ।
ਤੇ ਬੱਚੀ ਫ੍ਰੀ।
ਠੀਕ ਆ।
ਕਾਹਲੀ ਬਹੁਤ ਕਰਦੀ ਯਾਰ।
ਕਾਹਲੀ ਬੱਚੇ ਕਰਦੇ ਹੀ ਹੁੰਦੇ ਆ ਫਿਰ, ਇਹ ਤਾਂ ਛੋਟੇ ਬੱਚਿਆਂ ਦਾ ਹੀ ਹੁੰਦਾ ਕੰਮ।
ਇਹ ਨਾ ਵੀਰੇ ਮੋਹਰੀ ਨਹੀਂ ਪਾਈ, ਖੁੱਲੀਆਂ ਆਈਆਂ।
ਠੀਕ ਆ, ਇਹਦੇ ਮਾੜੀ ਮਾੜੀ ਸਿੰਗੀ ਆ ਜਰਸੀ ਦੇ।
ਇਹ ਵੀਰੇ ਦਿਖਾਉਣ ਵਾਲੀ ਆ।
ਕੋਈ ਨਹੀਂ ਗਾ ਜੀ, ਇਹਦਾ ਦਾਗੀ ਵੀ ਜਾਊਗੀ ਵੀਰੇ।
ਹਾਂਜੀ ਹਾਂਜੀ।
ਰੋਕ ਲਈ ਵੀਰੇ, ਆਪਾਂ ਝੋਲੀਆਂ ਚੈੱਕ ਕਰਾ ਦਈਏ। ਝੋਲੀ ਪਹਿਲਾਂ ਤਾਂ ਤੁਸੀਂ ਕਰ ਲਓ ਜਰਸੀ ਦੀ ਵੀਰੇ ਚੈੱਕ।
ਡੱਬੀ ਦੇ ਮਾੜੀ ਬਿੰਦੀ ਹੈਗੀ ਆ ਵੀਰੇ, ਕੋਈ ਚੱਕਰ ਨਹੀਂਗਾ।
ਆ ਚੈੱਕ ਕਰ ਲਓ, ਮਾੜੀ ਜੀ ਹੈ, ਇੱਕ ਹੀ ਬਿੰਦੀ ਹੈ, ਬਿੰਦੀ ਆ, ਇਹਨੂੰ ਫੋਟ ਨਹੀਂ ਆਪਾਂ ਕਹਿ ਸਕਦੇ ਹੁੰਦੇ।
ਨਾ ਨਾ ਵੀਰੇ, ਬਿੰਦੀ ਆ, ਬਿੰਦੀ ਆ।
ਇਹ ਬਿੰਦੀ ਆਉਂਦੀ ਹੈ, ਜਿਹੜੀ ਫੋਟ ਹੁੰਦੀ ਆ ਉਹ ਲਗਭਗ ਥਣ ਦੇ ਬਰਾਬਰ ਹੀ ਹੁੰਦੀ ਆ, 19 21 ਦਾ ਹੀ ਫਰਕ ਹੁੰਦਾ।
ਉਹ ਹੋਰ ਚੀਜ਼ ਹੁੰਦੀ ਆ। ਹਾਂਜੀ ਹਾਂਜੀ।
ਮੁੱਲ ਵੀਰੇ ਉਹ ਕਰਨਾ ਬਸ ਸਿੱਧਾ ਬੰਦਾ ਸਾਈ ਪਾਵੇ।
ਬਰਾੜ ਬਾਈ ਇੱਕ ਉਹ ਵੀ ਬੱਚਾ ਖੋਲ ਲਿਆ, ਮੈਂ ਤਿੰਨਾਂ ਦੇ ਇਕੱਠੇ ਕਰ ਦਈਏ ਮੁੱਲ।
ਦੋਵਾਂ ਦੇ ਦੱਸ ਦੇ, ਕੋਈ ਨਹੀਂ, ਤਿੰਨਾਂ ਦਾ ਆਫਰ ਬਾਅਦ ਚ ਕਰ ਦਾਂਗੇ।
ਵੀਰੇ ਮੁੱਲ ਇਹਨਾਂ ਦਾ ਕਰਦੇ ਆ ਆਪਾਂ ਦੋਨਾਂ ਦਾ 12.5 12,000 ਰੁਪਿਆ।
25।
25,000 ਰੁਪਿਆ।
ਤੇ ਜੇ ਤੀਜੀ ਵੀ ਨਾਲ ਹੋਵੇ?
ਤੀਜੀ ਵੀ ਉਹਦਾ ਵੀਰੇ ਇਕੱਲੀ ਦਾ ਕਰਦੇ ਆ ਆਪਾਂ 7000 ਰੁਪਿਆ। ਠੀਕ ਆ। ਜੋ ਕੋਈ ਤਿੰਨੇ ਇਕੱਠੀਆਂ ਲੈਂਦਾ 26,000 ਦੀਆਂ ਦਵਾਂਗੇ।
ਇਹ ਕੀ ਹਿਸਾਬ ਕਿਤਾਬ ਹੋਇਆ?
ਇਹ ਲਾ
ਦੋਵਾਂ ਦਾ 25 ਆ, ਤਿੰਨਾਂ ਦਾ 26 ਆ।
ਤਿੰਨਾਂ ਦਾ 26 ਆ।
ਠੀਕ ਆ, ਇਹ ਵੱਡੇ ਆਫਰ ਆ। ਕਹਿੰਦੇ ਦੋ ਵੱਛੀਆਂ ਦਾ ਹੈਗਾ 25,000 ਆ, ਡੱਬੀ ਤੇ ਜਰਸੀ ਆ। ਤੀਜਾ ਬੱਚਾ ਵੀ ਲਿਆਈ, ਉਮਰ ਇਹਦੀ ਥੋੜੀ ਆ, ਕਿੰਨੇ ਕੁ ਹੋਊ ਉਮਰ ਬਾਈ?
ਵੀਰੇ 3.5 ਮਹੀਨਿਆਂ ਦਾ ਬੱਚਾ।
ਫੋਟ ਸ਼ਾਂਗ ਤਾਂ ਹੈ ਨਹੀਂ ਕੋਈ ਇਹਦੇ?
ਗਾਰੰਟੀ ਹੋਊਗੀ ਬਰਾੜ ਬਾਈ।
ਠੀਕ ਆ। ਆ ਜੇ 1, 2 ਤੇ 3 ਨੰਬਰ ਜਿਹੜੀਆਂ ਤੁਹਾਨੂੰ ਦਿਖਾਤੀਆਂ ਏ, ਤਿੰਨੇ 26 ਦੀਆਂ, ਦੋ 25 ਦੀਆਂ, ਤੇ ਜੇ ਆ ਕੱਲੀ ਲੈਣੀ ਆ 7000 ਦੱਸਿਆ ਸੀ ਬਾਈ?
7000 ਦੀ।
7000 ਦੀ।
ਹੁਣ ਲਾਵੇ ਅਗਲਾ।
ਉਹਦਾ ਰੇਟ ਬਣਦਾ ਬਈ ਇਹਨਾਂ ਦਾ 32,000 ਰੁਪਿਆ।
32,000 ਰੁਪਿਆ ਬਾਈ।
ਤਿੰਨਾਂ ਦਾ 32,000 ਬਣਦਾ ਤੇ ਜੇ ਤਿੰਨੇ ਲੈ ਜੂ ਤਾਂ 26,000 ਦੀਆਂ ਬਾਈ ਕਹਿੰਦਾ ਦੇ ਦਾਂਗੇ। ਮੇਲਾ ਹੀ ਆ, ਜਿਹਨੇ ਲੁੱਟ ਲਿਆ ਲੁੱਟ ਲਿਆ।
ਬਰਾੜ ਬਾਈ ਫੇਸ ਕੁਆਲਿਟੀ ਦਿਖਾਈ ਬੱਚੇ ਦੀ।
ਠੀਕ ਆ, ਚੰਗੀ ਆ।
ਕੁਆਲਿਟੀ ਸੋਹਣੀ ਆ ਬਈ।
ਦੱਸ ਦੇ, ਇਦੋਂ ਵੱਡੀ ਕੋਈ ਆਫਰ ਹੈਗੀ ਤਾਂ ਹੁਣ।
ਨਹੀਂ, ਹੈ ਨਹੀਂ ਬਾਈ, ਇਦੋਂ ਵੱਡੀ ਕਿੱਥੇ ਆਫਰ ਆ ਕੋਈ। ਵੱਡੇ ਆਫਰ ਕਰਤੇ ਆ ਵੀਰ ਨੇ ਕਹਿੰਦੇ। ਤੇ ਅੱਗੇ ਨਗ ਵੀਰੇ, 4 ਨੰਬਰ ਨਗ ਕਿਹੜਾ ਦਿਖਾਉਣਾ ਆਪਾਂ?
ਆਹ ਚਿੱਟੀ ਵੱਛੀ ਵੀਰੇ, ਚਾਰ ਦੰਦ।
ਚਿੱਟੀ ਵੱਛੀ। ਸਿੰਗੀ ਇਹਦੇ ਵੀ ਆ।
ਸਿੰਗੀ ਆ ਵੀਰੇ, ਬੱਚਾ ਬਹੁਤ ਕੁਆਲਿਟੀ ਦਾ।
ਦੰਦੋਂ ਕਿਵੇਂ ਆ?
ਇਹ ਚਾਰ ਦੰਦ ਆ ਬਈ।
ਚਾਰ ਦੰਦ ਆ ਜੀ। ਫੋੜ ਸ਼ਾਂਗ ਤਾਂ ਹੈ ਨਹੀਂ ਵੀਰੇ?
ਜਮਾਂ ਨਹੀਂ ਬਰਾੜ ਬਈ, ਚੈੱਕ ਕਰਾ ਦੇ ਯਾਰ।
ਠੀਕ ਆ। ਲਓ ਜੀ, ਚੈੱਕ ਕਰ ਸਕਦੇ। ਸਿੰਗੀ ਨਾ ਕਈ ਵੀਰ ਦਗਾਉਂਦੇ ਨਹੀਂ ਹੁੰਦੇ ਸਿੰਗ।
ਕਈ ਵੀਰੇ ਦਗਾਉਂਦੇ ਨਹੀਂਗੇ।
ਥੋੜਾ ਜਿਹਾ ਕਈ ਵਹਿਮ ਵਿਚਾਰ ਵੀ ਕਰਦੇ ਹੁੰਦੇ ਆ, ਕਈ ਵੈਸੇ ਨਹੀਂ ਦਗਾਉਂਦੇ ਬਈ ਬਿਮਾਰ ਠਮਾਰ ਪਸ਼ੂ ਘੱਟ ਹੁੰਦਾਗਾ। ਝੋਲੀ ਮੈਂ ਤੁਹਾਨੂੰ ਚੈੱਕ ਕਰਾ ਦਿੰਦਾ ਜੀ।
ਝੋਲੀ ਚੈੱਕ ਕਰਾ ਦੇ ਬਰਾੜ ਬਈ।
ਠੀਕ ਆ ਵੀਰੇ, ਝੋਲੀ ਸਹੀ ਹੈ, ਚੰਗੀ ਆ।
ਫੇਸ ਕੁਆਲਿਟੀ ਵੇਖ ਲੈ ਵੱਛੀ ਦੀ ਵੀਰੇ।
ਠੀਕ ਆ।
ਹਾਂਜੀ।
ਚਮਕ ਦਮਕ ਪੂਰੀ ਚੰਗੀ ਆ। ਠੀਕ ਆ। ਇਹਦੇ AI ਵਗੈਰਾ ਤਾਂ ਨਹੀਂ ਹੋਈ ਜੀ?
ਇਹਦੇ ਵੀਰੇ ਹੋਏ ਆ 25 ਦਿਨ।
25 ਦਿਨ AI ਨੂੰ ਸਮਾਂ ਹੋ ਗਿਆ।
ਹਾਂਜੀ। AI ਨੂੰ ਹੋਈ ਨੂੰ, ਹਾਂਜੀ।
ਠੀਕ ਆ।
ਹਾਂਜੀ।
ਇਹਦੀ ਡਿਮਾਂਡ ਜਾਇਜ਼ ਜੀ?
ਮੁੱਲ ਵੀਰੇ 15 ਵਾ, 12,500 ਦੀ ਵੱਛੀ ਦੇਵਾਂਗੇ।
ਇਹ 12,500 ਦੀ ਦੇ ਦਾਂਗੇ।
ਹਾਂਜੀ। 12,500 ਦੀ।
ਠੀਕ ਆ। ਚਾਰ ਨਗ ਦਿਖਾਤੇ ਆਪਾਂ, 5 ਨੰਬਰ ਨਗ ਕਿਹੜਾ ਵੀਰੇ?
ਆਹ ਕਾਲੀ ਵੱਛੀ ਆ ਵੀਰੇ।
ਠੀਕ ਆ।
ਇਹ ਵੀ ਦੋ ਦੰਦ ਵੱਛੀ ਆ ਵੀਰੇ।
ਇਹ ਵੀ ਦੋ ਦੰਦ ਆ ਜੀ।
ਹਾਂਜੀ। ਆ ਲੈ ਬਈ।
ਠੀਕ ਆ। ਕਾਲੀ ਵੱਛੀ ਆ, ਦੋ ਦੰਦ, ਛੋਟੇ ਛੋਟੇ ਸਿੰਗੀ ਜ਼ਰੂਰ ਆ, ਚਮਕ ਦਮਕ ਪੂਰੀ ਚੰਗੀ ਆ।
ਕਿਵੇਂ ਕਾਲੀ ਜਾਮਣ ਹੁੰਦੀ ਆ ਨਾ ਬਈ, ਉਹ ਚੀਜ਼ ਆ।
ਠੀਕ ਆ।
ਹਾਂਜੀ।
ਬਾਕੀ ਚੈੱਕ ਕਰ ਸਕਦੇ ਹੋ, ਝੋਲੀ ਮੈਂ ਤੁਹਾਨੂੰ ਚੈੱਕ ਕਰਾ ਦਿੰਦਾ।
ਆ ਲੈ ਬਈ।
ਠੀਕ ਆ। ਫੋੜ ਸ਼ਾਂ ਕੋਈ ਨਹੀਂ ਇਹਦੇ?
ਜਮਾਂ ਨਹੀਂ ਬਈ, ਗਾਰੰਟੀ ਹੋ ਗਈ।
ਝੋਲੀ ਸੋਹਣੀ ਆ। ਠੀਕ ਆ।
ਵੱਛੀ ਫ੍ਰੀ ਦੇ ਦਾਂਗੇ ਬਰਾੜ ਬਾਈ।
ਇਹ ਤਾਂ AI ਦੇ ਕਾਬਲ ਹੀ ਆ ਹਨਾ?
ਹਾਂਜੀ, ਇਹ ਵੀ ਹਾਂਜੀ।
ਠੀਕ ਆ, ਇੱਧਰ ਨੂੰ ਲੈ ਆਈ। ਤੇ ਜੇ ਮੰਨ ਲਾ 4 ਤੇ 5 ਨੰਬਰ ਲੈ ਜੇ ਨਾ ਇਕੱਠੀਆਂ?
ਇਹ ਵੀਰੇ ਦਵਾਂਗੇ 12,500 ਦੀ ਇੱਕ।
ਇੱਕ? ਠੀਕ ਆ।
ਜੇ ਕੋਈ ਜੋੜੀ ਲੈਂਦਾ ਵੀਰੇ 22,000 ਦੀ।
ਅੱਛਾ, ਉਹ 25 ਬਣਦਾ।
ਉਵੇਂ 25 ਬਣਦਾ।
ਠੀਕ ਆ। 22,000 ਦੀ ਜੋੜੀ ਹੋਊਗੀ। ਪੰਜ ਨਗ ਦਿਖਾਤੇ, ਛੇਵਾਂ ਨੰਬਰ ਨਗ ਵੀਰੇ।
ਇਹ ਵੀ ਵੀਰੇ ਹੈਗੀ ਆ ਜਰਸੀ।
ਠੀਕ ਆ।
ਦੋ ਦੰਦ ਬੱਚਾ।
ਠੀਕ ਆ।
ਆ ਜਾ ਪੁੱਤ।
ਇਹ ਵੀ ਦੋ ਦੰਦ ਆ।
ਹਾਂਜੀ।
ਠੀਕ ਆ ਵੀਰੇ। ਕੁਆਲਿਟੀ ਇਹਦੀ ਵੀ ਚੰਗੀ ਆ ਹਨਾ?
ਵਜਨ ਵੁਜਨ ਚੈੱਕ ਕਰ ਲਿਓ ਨਾ ਪੁੱਤ।
ਠੀਕ ਆ।
ਹਾਂਜੀ।
ਚੈੱਕ ਕਰ ਸਕਦੇ ਹੋ, ਵਜਨ ਵੁਜਨ ਵੀਰੇ ਪੂਰਾ ਚੰਗਾ, ਝੋਲੀ ਸੋਹਣੀ ਆ।
ਉਵੇਂ ਕਾਲੀ ਕਰਦੀਆਂ ਵੱਛੀਆਂ ਵੀਰੇ। ਹਲੇ
ਲਓ ਜੀ, ਚੈੱਕ ਕਰ ਲਓ ਜੀ। ਬੇਲ ਵੀ ਚੰਗੀ ਹੈ, ਚਮਕ ਦਮਕ ਵੀ ਚੰਗੀ ਆ।
ਬਹੁਤ ਚੰਗੀ ਵੱਛੀ ਆ ਵੀਰੇ।
ਠੀਕ ਆ।
ਹਾਂਜੀ।
ਇਹਦੀ ਫਿਰ ਛੋਟੀ ਜਿਹੀ ਡਿਮਾਂਡ?
ਇਹਦੀ ਵੀਰੇ 12,500 ਰੁਪਿਆ।
12.5 ਹੋ ਜੂ ਮਾੜਾ ਮੋਟਾ।
12.5 ਕਰ ਦਾਂਗੇ ਬਰਾੜ ਬਾਈ।
ਠੀਕ ਆ।
ਹਾਂਜੀ।
ਇਹਦੀ ਡਿਮਾਂਡ ਹੈਗੀ 12,500। ਅੱਜ 12.5 ਵਾਲਾ ਭਾਈ ਆ ਹੈ ਜ਼ਿਆਦਾ।
12.5 ਵਾਲਾ ਬਈ।
ਇੱਕ ਆ ਵੱਡੀ ਵੱਛੀ ਆ, ਪਹਿਲਾਂ ਤੁਸੀਂ ਹਾਈਟ ਚੈੱਕ ਕਰ ਲਓ ਤੇ ਬੇਲ ਚੈੱਕ ਕਰ ਲਓ।
ਬਰਾੜ ਬਾਈ, ਇਹਦੇ ਵੀ ਸੀਮਨ ਭਰਿਆ ਹੋਇਆ ਵਾ।
ਅੱਛਾ, ਜਰਸੀ ਦੇ।
ਹਾਂਜੀ, 27 28 ਦਿਨ ਹੋ ਗਏ ਆ।
ਠੀਕ ਆ।
ਹਾਂਜੀ।
ਕੱਦ ਕਾਠ ਵੀਰੇ ਪੂਰਾ ਹੀ ਆ।
ਪੂਰਾ ਹੀ। ਇਹ ਆ ਗਈ ਬਰਾੜ ਬਾਈ ਦੋ ਦੰਦ ਬੱਚਾ।
ਠੀਕ ਆ।
ਹਾਂਜੀ।
ਇਹ ਦੋ ਦੰਦ ਆ, ਚੈੱਕ ਕਰਾ ਦੇਂਗਾ?
ਦੋ ਦੰਦ ਆ। ਮੈਂ ਕਹਿਣਾ ਚੈੱਕ ਕਰਾਉਣੇ ਆ ਬਾਹਰ, ਅਗਲਾ ਕਹਿੰਦਾ ਕਿ ਪੱਕੀ ਨਾ ਹੋਵੇ।
ਕੱਦ ਹੀ ਬਾਹਲਾ ਬਾਈ ਇਹਦਾ ਤਾਂ। ਅੱਛਾ, ਹਾਂ, ਅਗਲਾ ਕਹਿੰਦਾ ਪੱਕੀ ਆ, ਜਿਹੜੇ ਹਿਸਾਬ ਨਾਲ ਕੋਠੇ ਜਿੱਡੀ ਹੋਈ ਫਿਰਦੀ ਆ। ਜੇ ਹਜੇ ਦੋ ਦੰਦ ਆ ਤੇ ਮੈਂ ਤਾਂ ਕਹਿੰਦਾ ਇਹਦੀ ਹਾਈਟ ਹੀ ਬਾਹਲੀ ਹੋ ਜਾਣੀ, ਸਾਂਭੀ ਨਹੀਂ ਕਿਸੇ ਨੇ ਹਨਾ।
ਆਈ ਇੱਕ ਮਿੰਟ ਬਈ, ਇਹਨੂੰ ਬੰਨ ਲੈਣ ਦੇ ਮਾੜੀ ਜੀ ਮੈਨੂੰ।
ਬਰੀਡ ਬਾਹਲੀ ਆ, ਧੱਕਾ ਕਰੂਗੀ। ਠੀਕ ਆ।
ਇਹ ਆ ਜੀ ਬਰਾੜ ਬਾਈ।
ਚੈੱਕ ਕਰਾ ਦਿੰਨੇ।
ਲੈ।
ਲਓ ਜੀ। ਠੀਕ ਆ, ਓਕੇ ਆ ਵੀਰੇ।
ਓਕੇ ਆ ਜੀ।
ਓਕੇ ਆ ਜੀ, ਓਕੇ ਆ। ਕਨਫਰਮ ਦੋ ਦੰਦ।
ਪ੍ਰੋਪਰ ਦੋ ਦੰਦ ਬੱਚਾ ਬਾਈ।
ਇਹਦੇ ਟੀਕਾ ਲੱਗਿਆ?
ਇਹਦੇ ਟੀਕਾ ਨਹੀਂ ਪਿਆ ਬਰਾੜ ਬਾਈ, ਆਪਾਂ ਨੂੰ ਪਤਾ।
ਚੱਲ ਨਾ ਵੀ ਲੱਗਿਆ ਹੋਵੇ, ਫਿਰ ਵੀ ਕੋਈ ਬਰੀਡ
ਇਹਦੀ ਮਾਂ ਦਾ 40 42 ਕਿਲੋ ਦਾ ਰਿਕਾਰਡ ਆ।
ਦਿੱਤਾ ਹੋਊਗਾ ਬਈ, ਕੋਈ ਸ਼ੱਕ
ਠੀਕ ਆ ਵੀਰੇ। ਇਹ ਹੈਗੀ ਆ ਵੀਰੇ 40 100 ਪਤਾ ਨਹੀਂ ਕਿੰਨੇ ਹੁੰਦੀ ਆ ਇਹ। ਉਹ ਸੀਮਨ ਦੀ ਵੱਛੀ, ਆਪਾਂ ਰਿਕਾਰਡ ਵੀ ਬਰਾੜ ਬਾਈ ਦੇ ਦਾਂਗੇ।
ਡੈਨਮਾਰਕਾ ਦੇ ਸੀਮਨ ਦੇ।
ਹਾਂਜੀ, ਖੜਨੀ
ਇਹਦੀ ਡਿਮਾਂਡ?
13,500 ਰੁਪਿਆ।
ਕਿੰਨੀ?
13.5।
ਲੈ ਚੱਲੀ ਵੀਰੇ, 13,500 ਰੁਪਿਆ ਇਹਦੀ ਡਿਮਾਂਡ ਆ ਜੀ। ਚੰਗੀ ਆ, ਮੰਨ ਲਓ ਪ੍ਰੋਪਰ ਖਾਲੀ ਮੰਨ ਕੇ ਆ ਜਾਓ ਤੁਸੀਂ। ਚਲੋ ਸੀਮਨ ਦਾ ਤਾਂ ਬਾਈ ਕਹਿੰਦਾ ਪਤਾ ਨਹੀਂਗਾ।
ਵੀਰੇ ਵੱਛੀ ਲਿੱਸੀ ਆ ਕੱਲੀ।
ਸਾਂਭਣੀ ਹੋਵੇ ਤੇ ਮੇਰੇ ਹਿਸਾਬ ਨਾਲ 13,500 ਚ ਏਡੀ ਵੱਛੀ ਤਿਆਰ ਨਹੀਂ ਹੋਣੀ।
ਬਾਈ ਕੋਈ ਦਿੰਦਾ ਹੀ ਨਹੀਂ।
ਨਹੀਂ ਦਿੰਦਾ। ਠੀਕ ਆ।
ਆਪ ਦੱਸ ਦੇ ਮੁੱਲ ਕੀ ਕੀਤਾ ਜੀ। ਆ ਕੋਈ ਜੋੜੀ ਲੈਂਦਾ ਵਾ, ਇਹ ਦੇ ਦਾਂਗੇ 23,000 ਦੀ।
ਅੱਛਾ।
ਜੇ ਕੋਈ ਜੋੜੀ ਲੈਂਦਾ।
ਠੀਕ ਆ। ਤੇ ਆਹ ਛੋਟੇ ਬੱਚੇ?
ਇਹ ਵੀਰੇ ਹੈਗੇ ਤਿੰਨਾਂ ਤਿੰਨਾਂ ਮਹੀਨਿਆਂ ਦੇ।
ਇਹਨਾਂ ਦੇ ਫੋੜ ਛਾਂ ਕੋਈ ਨਹੀਂ?
ਆ ਲੈ ਬਰਾੜ ਬਾਈ।
ਠੀਕ ਆ।
ਇਹ ਖੜੇ ਰਹਿਣ ਦੇ ਇੱਥੇ ਯਾਰ।
ਖੜੇ ਰਹਿਣ ਦੇ ਵੀਰੇ।
ਠੀਕ ਹੈ ਜੀ।
ਇਹਨਾਂ ਦੋਨਾਂ ਦੀ ਡਿਮਾਂਡ?
ਦੇ ਦਾ ਵੀਰੇ ਕੋਈ ਕੱਲੀ ਕੱਲੀ ਲੈਂਦਾ 7-7 ਹਜ਼ਾਰ ਦੀ। ਦੋਨੇ 9000 ਦੀਆਂ।
ਇਹ ਤੇਰਾ ਹਿਸਾਬ ਕਿਤਾਬ ਮੈਨੂੰ ਸਮਝ ਨਹੀਂ ਆਇਆ ਹਜੇ ਤੱਕ ਹੈ। 7 ਤੇ 7 14 ਹੁੰਦਾ, ਚੱਲ ਹਜ਼ਾਰ ਖੰਡ ਬੰਦਾ ਵਿੱਚੋਂ ਮਾਣ ਤਾਣ ਕਰ ਦੇਵੇ। ਜੋੜਾ 9000 ਦਾ, ਚੱਕਰ ਰਲਦੇ ਨਹੀਂ ਪਏ ਮੇਰੇ ਹਿਸਾਬ ਨਾਲ ਹੈ। ਹਿਸਾਬ ਕਿਤਾਬ ਕੀਤਾ ਬਾਅਦ ਚ ਸਿਰ ਨਾ ਟੁੱਟ ਜਾਣ।
ਕੋਈ ਚੱਕਰ ਨਹੀਂ ਬਰਾੜ ਬਾਈ, ਬਾਅਦ ਚ ਵੇਖਾਂਗੇ, ਇਹ ਤਾਂ ਹੁਣ ਐਂਡ ਤੇ ਹੀ।
ਠੀਕ ਹੈ ਜੀ।
ਹਾਂਜੀ।
ਬਾਕੀ ਜਿਹਨੂੰ ਵੀ ਨਗ ਕੋਈ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।